ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਜੀ ਐਸਡੀਐਮ ਦਫ਼ਤਰ ਦਸੂਹਾ ਵਿਖੇ ਤੇ ਆਓ ਕਰਦੇ ਹਾਂ ਗੱਲਬਾਤ, ਕੀ ਅੱਜ ਇਹਨਾਂ ਦਾ ਮਸਲਾ ਹੈ, ਕੀ ਮੰਗਾਂ ਨੇ ਇਹਨਾਂ ਦੀਆਂ।
ਸਾਡਾ ਮੈਂ ਰਾਮ ਲਵਾਇਆ, ਐਕਸ ਸਰਪੰਚ ਪਿੰਡ ਜਮਸ਼ੇਰ ਚ, ਐਕਸ ਬਲਾਕ ਸੰਮਤੀ ਮੈਂਬਰ। ਸਾਡਾ ਮਸਲਾ ਅੱਜ ਤੋਂ ਪੰਤਾਲੀ ਸਾਲ ਪਹਿਲੇ ਗੁਰਦੁਆਰੇ ਦਾ ਚੱਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਮਨ ਚਠਿਆਲ, ਪਿੰਡ ਜਮਸ਼ੇਰ ਚਠਿਆਲ ਤੋਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇੱਧਰ ਸਾਰੇ ਪਿੰਡ ਦੇ ਮੈਂਬਰ ਪਹੁੰਚੇ ਆ ਤੇ ਜਿਹੜੀ ਕਿ ਮੇਨ ਗੱਲ ਇਹ ਆ ਕਿ ਜੇ ਇੰਨੇ ਲੋਕ ਆਏ ਆ, ਇਹ ਪਾਗਲ ਤਾਂ ਹੈ ਨਹੀਂਗੇ ਸਾਰੇ। ਜਿਹੜੇ ਪਿਛਲੇ ਮਤਲਬ ਇਸ ਸਾਲ ਜਿਹੜਾ ਗੁਰਪੁਰਬ ਹੈ, ਉਹ ਗੁਰਪੁਰਬ ਤੇ ਧੱਕੇ ਖਾ ਰਹੇ ਆ ਸਾਰੇ। ਇਹਦੇ ਵਿੱਚ ਕਈ ਮਜ਼ਦੂਰ ਲੋਕਾਂ ਦੇ ਘਰਾਂ ਤੋਂ ਵੀ ਆਏ ਆ, ਕਈ ਆਪਣਾ ਕੋਈ ਜ਼ਰੂਰੀ ਕੰਮ ਛੱਡ ਕੇ ਆਏ, ਕਿਸੇ ਦੇ ਘਰ ਕੋਈ ਮਰੀਜ਼ ਵੀ ਹੋ ਸਕਦਾ ਆ। ਤੇ ਇਸ ਧੁੱਪੇ ਤੁਸੀਂ ਦੇਖ ਸਕਦੇ ਹੋ, ਮਈ ਮਹੀਨਾ ਆ ਤੇ ਮਈ ਮਹੀਨੇ ਸਾਰਿਆਂ ਨੂੰ ਪਤਾ ਗਰਮੀ ਕਿੰਨੀ ਹੁੰਦੀ ਆ। ਤੇ ਇਹ ਸਿਰਫ ਪ੍ਰਸ਼ਾਸਨ ਦੀ ਗਲਤੀ ਆ ਜੋ ਆਪਾਂ ਇੱਥੇ ਰੋਡ ਤੇ ਭਟਕ ਰਹੇ ਆ। ਸਾਡੇ ਦੋ ਧਰਨੇ ਆਲਰੇਡੀ ਪਿੰਡ ਜਮਸ਼ੇਰ ਚਠਿਆਲ ਲੱਗ ਚੁੱਕੇ ਆ, ਜੋ ਕਿ ਪਹਿਲਾ ਧਰਨਾ ਇਸ ਸੰਬੰਧ 'ਚ ਲੱਗਾ ਸੀਗਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਲੇਡੀਜ਼ ਬਾਰੇ ਬਹੁਤ ਗਲਤ ਬੋਲਿਆ ਸੀ, ਬੋਡੀ ਸ਼ੇਮ ਕੀਤੀ ਸੀਗੀ ਤੇ ਮੈਂ ਜੋ ਕਿ ਇੱਥੇ ਮਾਈਕ 'ਚ ਨਹੀਂ ਬਿਆਨ ਕਰ ਸਕਦਾ ਕੀ ਗੱਲ ਕਹੀ ਸੀਗੀ, ਤੇ ਉਹਦੇ ਰਿਲੇਟਡ ਧਰਨਾ ਲੱਗਾ ਸੀਗਾ ਤੇ ਪ੍ਰਸ਼ਾਸਨ ਵੱਲੋਂ ਉਦੋਂ ਵੀ ਕੋਈ ਸਾਨੂੰ ਮਤਲਬ ਜਾਇਜ਼ ਫੈਸਲਾ ਨਹੀਂ ਹੋਇਆ ਸੀਗਾ। ਤੁਸੀਂ ਜੇ ਨਹੀਂ ਯਕੀਨ ਤੇ ਲੇਡੀਜ਼ ਕੋਲੋਂ ਪੁੱਛ ਸਕਦੇ ਹੋ, ਜੇ ਮੇਰੀ ਗੱਲ ਤੇ ਕਿਸੇ ਨੂੰ ਵੀ ਲੱਗ ਰਿਹਾ ਕਿ ਮੈਂ ਗਲਤ ਬੋਲ ਰਿਹਾ। ਉਸ ਤੋਂ ਬਾਅਦ ਫਿਰ ਦੂਸਰਾ ਧਰਨਾ ਲੱਗਿਆ ਸੀਗਾ, ਜਦੋਂ ਫੈਸਲਾ ਹੋਇਆ ਸੀ, ਜੋ ਕਿ ਜਾਇਜ਼ ਸੀਗਾ ਹੀ ਨਹੀਂ, ਤਾਂ ਵੀ ਫੈਸਲਾ ਹੋ ਚੁੱਕਿਆ ਹੈਗਾ ਤੇ ਆਪਾਂ ਕਿਤੇ ਨਾ ਕਿਤੇ ਮਨਜ਼ੂਰ ਵੀ ਕਰ ਲਿਆ। ਇਹ ਦੁਬਾਰਾ ਸਾਡਾ ਫਿਰ ਧਰਨਾ ਲੱਗਿਆ, ਜਿਹਦੇ ਵਿੱਚ ਕੀ ਸਾਨੂੰ ਕਿਹਾ ਗਿਆ ਕਿ ਥਾਣੇ 'ਚ ਜਾਓ ਤੇ ਤੁਹਾਡਾ ਫੈਸਲਾ ਹੋਊਗਾ, ਲੇਕਿਨ ਕੋਈ ਉਹ ਨਹੀਂ ਹੋਇਆ। ਸਾਡੀ ਤਿੰਨ ਚਾਰ ਲੇਡੀਜ਼ ਵਿੱਚੋਂ ਬਿਮਾਰ ਵੀ ਪੈ ਗਈਆਂ ਉਦੋਂ ਦੀਆਂ, ਜੋ ਕਿ ਅੱਜ ਇੱਥੇ ਮੌਜੂਦ ਨਹੀਂ ਹੋਈਆਂ ਆ, ਕਿਉਂਕਿ ਧੁੱਪ ਤੁਹਾਨੂੰ ਪਤਾ ਹੀ ਆ ਮਈ ਦੀ ਕਿੱਦਾਂ ਦੀ ਹੁੰਦੀ ਆ। ਹਰ ਇੱਕ ਇਨਸਾਨ ਜਾਂ ਇੱਥੇ ਦਾ ਜਾਨਵਰ ਨਹੀਂ ਨਿਕਲਦੇ ਧੁੱਪਾਂ 'ਚ, ਫੇਰ ਵੀ ਇਨਸਾਨ ਘੁੰਮ ਰਹੇ ਸੀਗੇ ਸੜਕਾਂ ਦੇ ਵਿੱਚ। ਤਿੰਨ ਲੇਡੀ ਸਾਡੇ ਬਿਮਾਰ, ਤੁਸੀਂ ਪਿੰਡ ਜਾ ਕੇ ਮੌਕਾ ਦੇਖ ਸਕਦੇ ਹੋ ਹੁਣ ਵੀ, ਤੇ ਉਹਦੇ ਕਰਕੇ ਹੱਲੇ ਵੀ ਬਿਮਾਰ ਆ। ਹੁਣ ਜੋ ਫੈਸਲਾ ਹੋਇਆ, ਸਾਨੂੰ ਸੱਦਿਆ ਗਿਆ ਸੀਗਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਅੱਜ ਤੁਹਾਨੂੰ ਫੈਸਲਾ ਦਿੱਤਾ ਜਾਊਗਾ, ਲੇਕਿਨ ਅੱਜ ਵੀ ਫਿਰ ਉਹੀ ਗੱਲ ਹੋਈ ਆ। ਅੱਜ ਵੀ ਇਹਨਾਂ ਨੇ ਰੋਕਿਆ ਸਾਨੂੰ, ਸੋਮਵਾਰ ਤੱਕ ਦਾ ਟਾਈਮ ਦਿੱਤਾ ਕਿ ਸੋਮਵਾਰ ਫੈਸਲਾ ਹੋਊਗਾ, ਪਰ ਕੋਈ ਫੈਸਲਾ ਨਹੀਂ ਹੋ ਰਿਹਾ। ਇਹ ਸਿਰਫ ਸਰਕਾਰ ਦੀ ਨਾਕਾਮਯਾਬੀ ਆ, ਇਹ ਮੌਜੂਦਾ ਸਰਕਾਰਾਂ ਦੀ ਨਾਕਾਮਯਾਬੀ ਜੋ ਹੁਣ ਤੱਕ ਫੈਸਲਾ ਨਹੀਂ ਹੋ ਰਿਹਾ। ਤੇ ਮੇਰੀ ਅ, ਪੰਜਾਬ ਟਾਈਗਰ ਫੋਰਸ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਅੱਗੇ ਬੇਨਤੀ ਆ ਕਿ ਸਾਡਾ ਫੈਸਲਾ ਜਲਦ ਤੋਂ ਜਲਦ ਕਰਵਾਇਆ ਜਾਵੇ, ਸਾਡਾ ਸਾਥ ਦਿੱਤਾ ਜਾਵੇ। ਪ੍ਰਧਾਨ ਜੱਸੀ ਥੱਲਨ ਅੱਗੇ ਵੀ ਮੇਰੀ ਬਹੁਤ ਜ਼ਿਆਦਾ ਬੇਨਤੀ ਆ ਕਿ ਫੈਸਲਾ ਕਰਵਾਇਆ ਜਾਵੇ ਤਾਂ ਜੋ ਸਾਡੇ ਲੋਕ ਧੁੱਪੇ ਸੜਨ ਤੋਂ ਬਚ ਸਕਣ, ਇਹਨਾਂ ਨੂੰ ਇਨਸਾਫ ਮਿਲਿਆ ਜਾਵੇ। ਤੇ ਜੋ ਕਿ ਇਹ ਰਵਿਦਾਸ ਮਹਾਰਾਜ ਦਾ ਜੈਕਾਰਾ ਨਹੀਂ ਲਗਾ ਸਕਦੇ, ਉਹ ਜੈਕਾਰਾ ਹਿੱਕ ਠੋਕ ਕੇ ਲਗਾ ਸਕਣ ਤੇ ਗੂੰਜਦੇ ਜੈਕਾਰੇ ਲਗਾ ਸਕਣ। ਧੰਨਵਾਦ ਜੀ।
ਹਾਂਜੀ, ਨਾਲ ਸਾਡੇ ਜਮਸ਼ੇਰ ਚਠਿਆਲ ਪਿੰਡ ਦੇ ਵੱਡੀ ਗਿਣਤੀ 'ਚ ਮਹਿਲਾਵਾਂ ਵੀ ਮੌਜੂਦ ਨੇ ਤੇ ਆਓ ਆਪਾਂ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਹਾਂਜੀ, ਅਹ ਕੀ ਮਸਲਾ ਜੀ ਇਹਨਾਂ ਦਾ?
ਹਾਂਜੀ, ਸਾਡਾ ਮਸਲਾ ਇਹ ਹੈਗਾ ਜੀ, ਸਾਡਾ ਗੁਰਦੁਆਰਾ ਰਵਿਦਾਸ ਮਹਾਰਾਜ ਜੀ ਦਾ, ਤੇ ਸਾਡੇ ਪੰਜ ਸੱਤ ਘਰ ਹੈਗੇ ਸਿੱਖਾਂ ਦੇ, ਕਿ ਉਹ ਸਾਨੂੰ ਨਾ ਗੁਰਦੁਆਰੇ ਵਿੱਚ ਜਾਣ ਤੋਂ ਮਨਾ ਕਰਦੇ ਆ। ਤੇ ਜੇ ਆਪਾਂ ਕੋਈ ਪਾਠੀ ਰੱਖਦੇ ਤਾਂ ਉਹਨਾਂ ਪਾਠੀ ਨੂੰ ਗੁ- ਤੇ ਗੁੱਸੇ ਹੁੰਦੇ, ਵਾਧੂ ਘੱਟ ਤੇ ਉਹਨੂੰ ਵੀ ਹੱਥ ਦਿੰਦੇ ਆ।
ਤੇ ਸਾਡੀ ਕੋਈ ਵੀ ਕਿਸੇ ਪੱਖੇ ਸੁਣਾਈ ਨਹੀਂ ਹੁੰਦੀ। ਸਾਨੂੰ ਦੋ ਮਹੀਨੇ ਹੋ ਗਏ ਨੱਠਿਆਂ ਨੂੰ, ਕਦੀ ਕਿਤੇ ਕਦੀ ਕਿਤੇ। ਅਸੀਂ ਕਦੀ ਪਿੰਡ 'ਚ ਧਰਨਾ ਲਾਉਂਦੇ ਹਾਂ, ਕਦੀ ਕਿਤੇ ਧਰਨਾ ਲਾਉਂਦੇ ਹਾਂ, ਸਾਡੀ ਕਿਤੇ ਵੀ ਸੁਣਾਈ ਨਹੀਂ ਹੁੰਦੀ। ਅਸੀਂ ਤਾਂ ਸਭ ਨਾਲ ਅੱਗੇ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਕਿ ਸਾਡਾ ਗੁਰਦੁਆਰਾ ਰਵਿਦਾਸ ਮਹਾਰਾਜ ਦਾ, ਸਾਡਾ ਇਹ ਤਾਂ ਸਾਡਾ ਹੀ ਰਵੇ।
ਆਪ ਸੇਵਾ ਕਰੀਏ, ਵੱਧ ਚੜ ਕੇ ਹਿੱਸਾ ਅਸੀਂ ਆਪ ਲਈਏ ਜੀ। ਪਾਠੀ ਵੀ ਜੋ ਹੈਗਾ ਸਾਡਾ ਆਪਣਾ ਹੀ ਪਾਠੀ ਆ, ਉਹੀ ਪਾਠ ਕਰੂਗਾ। ਇਹ ਨਹੀਂ ਕਿ ਵਿੱਚ ਸਰਦਾਰ ਪਾਠ ਕਰਨਗੇ ਜਾਂ ਮੋਨੇ ਕਰਨਗੇ।
ਠੀਕ ਆ।
ਗੁਰੂ ਘਰ ਦੇ ਵਿੱਚ ਜੋ ਵੀ ਹੈਗਾ, ਗੁਰੂ ਤਾਂ ਕਦੀ ਕਿਸੇ ਨੂੰ ਨਹੀਂ ਕਹਿ ਰਹੇ ਕਿ ਸਾਨੂੰ ਇੱਥੇ ਸਰਦਾਰ ਹੀ ਆ ਕੇ ਸਾਡਾ ਨਾਮ ਜਪਣ।
ਬਿਲਕੁਲ। ਅੱਜ ਜਿਹੜੀ ਕਮੇਟੀ ਦੇ ਉਧਰੋਂ ਬੰਦੇ ਆਏ ਸੀ, ਤੁਹਾਨੂੰ ਕੋਈ ਕੁਛ ਕਹਿ ਗਏ ਆ ਉਹ?
ਸਾਨੂੰ ਜੀ ਉਹ ਸਾਡੇ ਤੋਂ ਵੱਧ ਘੱਟ ਉਹ ਬੋਲਦੇ ਸੀ, ਸਾਡੇ ਨਾਲ ਲੜਨ ਨੂੰ ਪੈਂਦੇ ਸੀ, ਸਾਡੇ ਮੁੰਡਿਆਂ ਨੂੰ ਅੱਗੇ ਅੱਗੇ ਆ ਕੇ ਮਾਰਨ ਨੂੰ ਪੈਂਦੇ ਸੀ।
ਠੀਕ ਆ।
ਤੇ ਅਸੀਂ ਵਿੱਚ ਬੁੜੀਆਂ ਹੋ ਕੇ ਅਸੀਂ ਪਿੱਛੇ ਆਪਣੇ ਮੁੰਡਿਆਂ ਨੂੰ ਕੀਤਾ ਜੀ।
ਠੀਕ ਆ, ਠੀਕ ਆ।
ਠੀਕ ਹੈ ਜੀ, ਸਾਨੂੰ ਵੱਧ ਘੱਟ ਸ਼ਬਦ ਪੜ੍ਹਦੇ ਪਏ ਆ। ਸਾਨੂੰ ਕਹਿੰਦੇ ਕਿ ਅਸੀਂ ਛੋਟੇ ਛੋਟੇ ਟੋਟੇ ਕਰਾਂਗੇ ਜੇ ਤੁਸੀਂ ਗੁਰਦੁਆਰੇ ਅੱਜ ਵੜੇ ਤਾਂ। ਤੇ ਅਸੀਂ ਕਿਹਾ ਕਿ ਅਸੀਂ ਸਾਰੇ ਜਾਣੇ ਸ਼ਾਮ ਨੂੰ ਗੁਰਦੁਆਰੇ ਆਵਾਂਗੇ ਜੀ।
ਠੀਕ ਆ, ਠੀਕ।
ਠੀਕ ਹੈ ਜੀ। ਅਸੀਂ ਤਾਂ ਕਹਿੰਦੇ ਕਿ ਜੋ ਵੀ ਅਸੀਂ ਅਫਸਰਾਂ ਨੂੰ ਵੀ ਅੱਜ ਕਹਿ ਦਿੱਤਾ ਕਿ ਜਿਹੜੀ ਸਾਡੀ ਹੁਣ ਕੋਈ ਵੀ ਨਾ ਗੱਲ ਮੰਨੂਗੇ, ਅਸੀਂ ਆਪਣੇ ਗੁਰਦੁਆਰੇ ਜਾਣਾ, ਜੋ ਵੀ ਗੱਲਬਾਤ ਹੋਊਗੀ ਤੇ ਅਫਸਰ ਹੀ ਜ਼ਿੰਮੇਵਾਰ ਹੋਣਗੇ।
ਪੰਚਾਇਤ ਮੈਂਬਰ ਬੋਲ ਰਿਹਾ ਹੈ ਕਿ ਇਹ ਜਿਹੜਾ ਗੁਰਦੁਆਰਾ ਰਵਿਦਾਸ ਦਾ, ਇਹਦੀ ਕਮੇਟੀ ਪਿੰਡ ਬਣਾਏ ਔਰ ਕਮੇਟੀ ਇਸ ਵਜ੍ਹਾ ਨਾਲ ਹੋਣੀ ਚਾਹੀਦੀ ਹੈ ਕਿ ਉਹਨਾਂ ਦਾ ਵੀ ਇੱਕ ਅੱਧਾ ਮੈਂਬਰ, ਸਾਡੇ ਪੰਜ ਸੱਤ ਮੈਂਬਰ ਹੋਣੇ ਚਾਹੀਦੇ ਹੈ, ਤਾਂ ਕਮੇਟੀ ਬਣਨੀ ਹੈ। ਨਹੀਂ ਤਾਂ ਫਿਰ ਕੱਲ੍ਹ ਨੂੰ ਕੋਈ ਉੱਥੇ ਗੜਬੜ ਹੋ ਗਈ ਤਾਂ ਜਿਹੜੀ ਆਪਣੀ ਗੌਰਮੈਂਟ ਹੈ, ਇਹ ਜ਼ਿੰਮੇਵਾਰ ਹੈ। ਡੀਸੀ ਸਾਹਿਬ ਨੇ ਵੀ ਆਪਣੇ ਇਹ- ਇਹਨੂੰ ਡੀ ਡੀਐਸਪੀ ਨੂੰ ਵੀ ਸੱਦਿਆ ਸਾਹਿਬ, ਪਰ ਡੀਐਸਪੀ ਸਾਹਿਬ ਨਹੀਂ ਆਏ ਉੱਥੇ ਮੌਕੇ ਤੇ। ਬਾਕੀ ਇੱਥੇ ਫੈਸਲਾ ਇਹ ਹੋਇਆ ਹੈ, ਹਜੇ ਤਾਈਂ ਫੈਸਲੇ ਦਾ ਕੋਈ ਮਤਲਬ ਹੱਲ ਹੋ ਹੀ ਨਹੀਂ ਸਕਦਾ। ਕੱਲ੍ਹ ਕਲੰਤਰ ਉੱਥੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਇਹ ਜਿਹੜੀ ਗੌਰਮੈਂਟ ਹੈ, ਇਸ ਦੀ ਜ਼ਿੰਮੇਵਾਰ ਹੋਵੇਗੀ। ਬਾਕੀ ਅਸੀਂ ਰੋਜ਼ ਮਹੀਨਾ ਹੋ ਗਿਆ ਕਚਹਿਰੀਆਂ ਵਿੱਚ ਫਿਰਦਿਆਂ ਨੂੰ। ਅਗਰ ਇਹਨਾਂ ਨੂੰ ਸ਼ੱਕ ਹੈ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲੇ ਸਿੱਖ ਜਾਂ ਸਿੰਘ ਗੁਰਦੁਆਰਾ ਦਸ ਦਿਨ ਪ੍ਰੋਡਿਊਸ ਕਰਕੇ ਤਾਂ ਅਸੀਂ ਸਾਰਾ ਪਿੰਡ, ਸਾਰੀ ਜਨਤਾ ਨੂੰ, ਹੋਰ ਵੀ ਪਿੰਡਾਂ ਦੇ ਬੰਦਿਆਂ ਨੂੰ ਇਹਨਾਂ ਅੱਗੇ ਹੱਥ ਜੋੜ ਕੇ ਕਹਿੰਦੇ ਆ ਕਿ ਇਹਨਾਂ ਨੂੰ ਗੁਰਦੁਆਰਾ ਦਿੱਤਾ ਜਾਏ, ਨਹੀਂ ਤਾਂ ਇਹਦਾ ਫੈਸਲਾ ਗੌਰਮੈਂਟ ਜਲਦੀ ਤੋਂ ਜਲਦੀ ਕਰੇ, ਨਹੀਂ ਤਾਂ ਕੋਈ ਮਾਲੀ ਨੁਕਸਾਨ ਜਾਂ ਜਾਨੀ ਨੁਕਸਾਨ ਹੋ ਸਕਦਾ ਹੈ। ਧਰਨੇ ਵੀ ਲੱਗ ਸਕਦੇ ਹੈ, ਅੱਗੇ ਵੀ ਧਰਨੇ ਲਾਏ ਹੈ, ਹਜੇ ਤਾਈਂ ਕੋਈ ਰਿਐਲਿਟੀ ਨਾਲ ਫੈਸਲਾ ਨਹੀਂ ਹੋਇਆ। Thank you.
ਇੱਕ ਹੋਰ ਵੀ ਮੁੱਦਾ ਸਾਹਮਣੇ ਆ ਰਿਹਾ ਹੈ ਕਿ ਇੱਕ ਕਮੇਟੀ ਜੋ ਪਿੰਡ ਜਮਸ਼ੇਰ ਚਠਿਆਲ ਵਿਖੇ ਬਣੀ ਹੈ ਗੁਰਦੁਆਰੇ ਦੀ, ਉਹ 'ਚ ਕਿਸੇ ਇੱਕ ਬੰਦੇ ਦਾ ਨਾਮ ਜਿਹੜਾ ਹੈ ਉਹਨਾਂ ਨੇ ਕਮੇਟੀ ਦੇ ਵਿੱਚ ਪਾ ਕੇ ਤੇ ਜਾਲੀ ਸਾਈਨ ਕਰਕੇ ਕਮੇਟੀ ਵਿੱਚ ਪਾ ਦਿੱਤਾ ਗਿਆ ਹੈ। ਤੇ ਉਹਨਾਂ ਨਾਲ ਵੀ ਆਪਾਂ ਤੁਹਾਨੂੰ ਰੂਬਰੂ ਕਰਾਉਂਦੇ ਆ, ਉਹਨਾਂ ਨਾਲ ਸੁਣਦੇ ਆ ਕੀ ਉਹਨਾਂ ਦਾ ਕਹਿਣਾ ਹੈ।
ਜਿਹੜੀ ਗੁਰਦੁਆਰਾ ਸਿੰਘ ਸਭਾ ਕਮੇਟੀ ਜਮਸ਼ੇਰ ਚਠਿਆਲ ਵਿੱਚ ਬਣਾਈ ਗਈ ਆ, ਉਹਦੇ ਵਿੱਚ ਗਵਾਹ ਦੇ ਤੌਰ ਤੇ ਮੇਰਾ ਨਾਮ ਜੋ ਜਰਨੈਲ ਸਿੰਘ ਲਿਖਿਆ ਹੋਇਆ, ਉਹ ਮੈਨੂੰ ਬਿਨਾਂ ਦੱਸੇ ਹੀ ਲਿਖਿਆ ਹੋਇਆ ਇਹਨੇ, ਜਦ ਕਿ ਇਹਨੇ ਮਤਲਬ ਕਮੇਟੀ ਬਣਾਉਣ ਲੱਗੇ ਮੈਨੂੰ ਨਾ ਮੈਨੂੰ ਪੁੱਛਿਆ ਨਾ ਕੁਛ। ਜਦੋਂ ਮੈਂ ਮੈਨੂੰ ਪਤਾ ਲੱਗਿਆ ਔਰ ਮੈਂ ਇਹਨਾਂ ਨੂੰ ਪੁੱਛਿਆ, ਉਹ ਕਹਿੰਦੇ ਕਿ ਮੋਨਾ ਬੰਦਾ ਕਦੀ ਵੀ ਅਸੀਂ ਆਪਣੀ ਕਮੇਟੀ 'ਚ ਨਹੀਂ ਲਵਾਂਗੇ। ਤੇ ਮੈਂ ਮਤਲਬ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਮੇਰਾ ਜਿਹੜਾ ਇਹਨਾਂ ਨਾਮ ਆ ਵਰਤਿਆ ਜਾਲੀ, ਕੱਲ੍ਹ ਨੂੰ ਕਿਤੇ ਵੀ ਵਰਤ ਸਕਦੇ ਆ, ਇਹਨਾਂ ਖਿਲਾਫ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ।